ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪੂਰਨ ਅਵਤਾਰ, ਜਿਨ੍ਹਾਂ ਨੇ ਨਾਮ ਦੀ ਜੋਤ ਜਗਾਈ, ਹਰ ਕਰੀ ਦੁਖਦਾਰ। ਜਿਸ ਘਰ ਵਿੱਚ ਨਾਮ ਜਪਿਆ ਜਾਵੇ, ਉੱਥੇ ਆਵੈ ਸੁੱਖ ਅਪਾਰ। ਬਾਬਾ ਜੀ ਰਾਖੋ ਸਦਾ ਸਦਾ ਚਰਨ ਧੂੜ ਦੇ ਹੋਈ ਉਧਾਰ। ਓ ਅੰਗ ਬਾਬਾ ਸ਼੍ਰੀ ਚੰਦ ਨਾਮ ਧਾਰਾ, ਸਭ ਦੁੱਖ ਨਾਸੇ ਹੋਈ ਪਿਆਰਾ। ਜਪ ਜਾਪ ਰਾਖੈ ਸਦਾ ਸੰਗੀ, ਬਾਬਾ ਜੀ ਕਰੇ ਰੱਛਿਆ ਅੰਗੀ। ਬਾਬਾ ਸ਼੍ਰੀ ਚੰਦ ਜੀ ਦਿਆਲ, ਰਾਖ ਲਿਓ ਸਦਾ ਕਿਰਪਾਲ। ਅਗਨੀ ਪਾਣੀ ਵਿੱਚ ਰੱਖਿਆ ਹੋਈ, ਤੁਹਾਡੀ ਬਾਣੀ ਸਦਾ ਸੁਖਦਾਈ। ਜਿਸ ਨੇ ਨਾਮ ਜਪਿਆ ਬਾਬਾ ਸ਼੍ਰੀ ਚੰਦ ਕਾ, ਉਹਦੇ ਕਰਮ ਖੁੱਲੇ ਮਿਟੇ ਕਲੇਸ਼ ਕਾ। ਰਾਖ ਲੈਣਾ ਹਰ ਪਾਸੇ, ਤੁਸੀਂ ਹੋ ਸਦਾ ਸਾਥੀ ਨਿਰਵਾਸੇ। ਬਾਬਾ ਜੀ ਦੀ ਜੋਤ ਜਗਾਓ, ਮਨ ਵਿੱਚ ਪ੍ਰੇਮ ਪ੍ਰਗਟਾਓ। ਸਿਮਰੋ ਬਾਰੰਬਾਰ ਨਾਮ, ਮਿਟੇ ਸਗਲੇ ਦੁੱਖ ਤੇ ਗ੍ਰਾਮ। ਸ਼੍ਰੀ ਚੰਦ ਨਾਮ ਜਪ ਸੁਹਾਵਾ, ਜਿੱਥੇ ਜਪਿਆ ਉੱਥੇ ਆਨੰਦ ਵਧਾਵਾ। ਬਾਬਾ ਜੀ ਦੇ ਦਰਸ਼ਨ ਮਾਤਰ ਸੇ, ਮਿਟੇ ਕਲੇਸ਼ ਮਿਟੇ ਹਰ ਦੇ। ਬਾਬਾ ਸ਼੍ਰੀ ਚੰਦ ਜੀ ਮੇਰੇ ਪਿਤਾ, ਰਾਖ ਲੈਣਾ ਦਾਸ ਤੇ ਕੀਤਾ। ਸਦਾ ਸੰਗੀ ਹੋ ਕੁਰਨ ਮਨਾਈ, ਮਨ ਤਨ ਪ੍ਰਾਨ ਰਹੇ ਸੁਖਦਈ। ਸ਼੍ਰੀ ਚੰਦ ਸਿਮਰਨ ਕਰਦਿਆਂ ਭਰਮ ਮੋਹ ਦੂਰ ਹੋ ਜਾ। ਬਾਬਾ ਜੀ ਦੀ ਜੋਤ ਅਪਰਮ ਕਰਨਾ ਸਿੱਧ ਅਨੰਤ ਸਰੋਵਰ। ਓਮ ਸ਼੍ਰੀ ਚੰਦ ਦਇਆ ਮੂਰਤ, ਮਨ ਧਨ ਸ਼ੁੱਧ ਹੋਏ ਪੂਰਤ। ਜਪ ਇਹ ਨਾਮ ਹਰ ਵੇਲੇ, ਰਾਖ ਲੈਣਾ ਸਾਧ ਸੰਗ ਮੇਲੇ। ਜਪ ਜਪ ਬਾਬਾ ਸ਼੍ਰੀ ਚੰਦ ਕਾ ਨਾਮ, ਉਸੇ ਮਿਲਦਾ ਅਲਖ ਪ੍ਰਭ ਧਾਮ। ਰਾਖ ਲੈਣਾ ਰੋਜ਼ ਹਰ ਪਲ, ਤੁਹਾਡਾ ਸਿਮਰਨ ਹੈ ਅਮਰ ਅਤਲ। ਬਾਬਾ ਸ਼੍ਰੀ ਚੰਦ ਜੀ ਅਨੁਪਮ ਕਿਰਪਾਲ, ਜਿਨ੍ਹਾਂ ਨੇ ਲਾਇਆ ਨਾਮ ਦਾ ਮਾਲ। ਰਾਖੋ ਮੈਨੂੰ ਹਰੇਕ ਵਾਰ, ਮੁੱਕ ਜਾਵੇ ਜਨਮਾਂ ਦਾ ਭਾਰ। ਸ਼੍ਰੀ ਚੰਦ ਬਚਨ ਅਗਾਧ ਗਿਆਨੀ, ਰਾਖ ਲੈਣਾ ਸਾਧ ਸੰਗ ਪਿਆਨੀ। ਜਿਸਨੇ ਨਾਮ ਤੇਰਾ ਆਖਿਆ, ਉਸਨੇ ਮੋਹ ਮਾਇਆ ਛੱਡਿਆ। ਓ ਬਾਬਾ ਜੀ ਮੇਰੀ ਰਾਖ ਕਰੋ, ਮਨ ਵਿੱਚ ਜੋਤ ਪ੍ਰਕਾਸ਼ ਭਰੋ। ਤੁਹਾਡਾ ਨਾਮ ਮੇਰਾ ਆਧਾਰ, ਤੁਹਾਡੀ ਸ਼ਰਨ ਮੇਰਾ ਸੰਸਾਰ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪੂਰਨ, ਮਨ ਚਿੰਤਤ ਸਭ ਕੰਮ ਸੂਰਨ। ਜਿਸਨੇ ਜਪਿਆ ਨਾਮ ਤੇਰਾ, ਉਹਦਾ ਦੁੱਖ ਹੋਇਆ ਹਰਾ। ਰਾਖ ਲੈਣਾ ਦਿਨ ਰਾਤ ਪ੍ਰਭੂ, ਬਾਬਾ ਜੀ ਤੁਸੀਂ ਹੋ ਸਾਥੀ ਰੂਹ। ਜਿਸਨੇ ਸਿਮਰਿਆ ਸ਼੍ਰੀ ਚੰਦ ਨਾਮ, ਉਹਦਾ ਮਨ ਹੋਇਆ ਪ੍ਰਮਾਣ।
ਬਾਬਾ ਜੀ ਦੇ ਚਰਨ ਕਮਲ ਆਧਾਰ, ਸਿਮਰਨ ਕਰੇ ਉਹ ਸੁਖ ਸਾਰ। ਰਾਖ ਲੈਣਾ ਅਗਨ ਜਲ ਤੇ ਧਰਤੀ, ਬਚਾ ਲੈਣਾ ਸਦਾ ਸਾਧ ਸੰਗ ਸੁਰਤੀ। ਓਮ ਸ਼੍ਰੀ ਚੰਦ ਕਰੁਣਾ ਮੂਰਤ, ਮਨ ਵਿੱਚ ਪ੍ਰੇਮ ਭਾਵ ਪੂਰਤ। ਰਾਖ ਲੈਣਾ ਸਭ ਦੁੱਖ ਹਟਾ, ਤੁਹਾਡਾ ਨਾਮ ਸਦਾ ਰਖਤਾ। ਜਿਸ ਨੇ ਨਿਮਰਤਾ ਧਾਰ ਲਈ, ਬਾਬਾ ਜੀ ਦੀ ਕਿਰਪਾ ਪਾਈ। ਰਾਖ ਲੈਣਾ ਮੇਰੇ ਉੱਤੇ ਹਾਥ, ਤੁਹਾਡੀ ਜੋਤ ਸਦਾ ਸਾਥ। ਸ਼੍ਰੀ ਚੰਦ ਜੀ ਅਵਤਾਰ ਮਹਾਨ, ਜਿਨ੍ਹਾਂ ਨੇ ਜਪਾਇਆ ਨਾਮ ਨਿਧਾਨ। ਰਾਖ ਲੈਣਾ ਹਰੇਕ ਜੀਵ, ਤੁਹਾਡਾ ਨਾਮ ਕਰੇ ਸੁਖ ਸੀਵ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪਿਆਰੇ, ਰਾਖ ਲੈਣਾ ਹਰ ਘਰ ਸਵਾਰੇ। ਜਿਸ ਘਰ ਨਾਮ ਜਪ ਹੋ ਜਾਵੇ, ਉਥੇ ਹਰ ਆਨੰਦ ਵਸਾਵੇ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪਿਆਰੇ, ਰਾਖ ਲੈਣਾ ਹਰ ਘਰ ਸਵਾਰੇ। ਜਿਸ ਘਰ ਨਾਮ ਜਪ ਹੋ ਜਾਵੇ, ਉਥੇ ਹਰ ਆਨੰਦ ਵਸਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪੂਰਨ ਅਵਤਾਰ, ਜਿਨ੍ਹਾਂ ਨੇ ਨਾਮ ਦੀ ਜੋਤ ਜਗਾਈ, ਹਰ ਕਰੀ ਦੁਖਦਾਰ। ਜਿਸ ਘਰ ਵਿੱਚ ਨਾਮ ਜਪਿਆ ਜਾਵੇ, ਉੱਥੇ ਆਵੈ ਸੁਖ ਅਪਾਰ। ਬਾਬਾ ਜੀ ਰਾਖੋ ਸਦਾ ਸਦਾ, ਚਰਨ ਧੂੜ ਦੇ ਹੋਈ ਉਧਾਰ। ਓੰ ਬਾਬਾ ਸ਼੍ਰੀ ਚੰਦ ਨਾਮ ਧਾਰਾ, ਸਭ ਦੁਖ ਨਾਸੇ ਹੋਈ ਪਿਆਰਾ। ਜਪ ਜਾਪ ਰਾਖੈ ਸਦਾ ਸੰਗੀ, ਬਾਬਾ ਜੀ ਕਰੇ ਰੱਛਿਆ ਅੰਗੀ। ਬਾਬਾ ਸ਼੍ਰੀ ਚੰਦ ਜੀ ਦਿਆਲ, ਰਾਖ ਲਿਓ ਸਦਾ ਕਿਰਪਾਲ। ਅਗਨੀ ਪਾਣੀ ਵਿੱਚ ਰੱਖਿਆ ਹੋਈ, ਤੁਹਾਡੀ ਬਾਣੀ ਸਦਾ ਸੁਖਦਾਈ। ਜਿਸ ਨੇ ਨਾਮ ਜਪਿਆ ਬਾਬਾ ਸ਼੍ਰੀ ਚੰਦ ਕਾ, ਉਹਦੇ ਕਰਮ ਖੁੱਲੇ ਮਿਟੇ ਕਲੇਸ਼ ਕਾ। ਰਾਖ ਲੈਣਾ ਹਰ ਪਾਸੇ, ਤੁਸੀਂ ਹੋ ਸਦਾ ਸਾਥੀ ਨਿਰਵਾਸੇ। ਬਾਬਾ ਜੀ ਦੀ ਜੋਤ ਜਗਾਓ, ਮਨ ਵਿੱਚ ਪ੍ਰੇਮ ਪ੍ਰਗਟਾਓ। ਸਿਮਰੋ ਬਾਰੰਬਾਰ ਨਾਮ, ਮਿਟੇ ਸਗਲੇ ਦੁੱਖ ਤੇ ਗ੍ਰਾਮ। ਸ਼੍ਰੀ ਚੰਦ ਨਾਮ ਜਪ ਸੁਹਾਵਾ, ਜਿੱਥੇ ਜਪਿਆ ਉਥੇ ਆਨੰਦ ਵਧਾਵਾ। ਬਾਬਾ ਜੀ ਦੇ ਦਰਸ਼ਨ ਮਾਤਰ ਸੇ, ਮਿਟੇ ਕਲੇਸ਼ ਮਿਟੇ ਹਰ ਦੇ। ਬਾਬਾ ਸ਼੍ਰੀ ਚੰਦ ਜੀ ਮੇਰੇ ਪਿਤਾ, ਰਾਖ ਲੈਣਾ ਦਾਸ ਤੇ ਕੀਤਾ। ਸਦਾ ਸੰਗੀ ਹੋ ਕੁਰਨ ਮਨਾਈ, ਮਨ ਤਨ ਪ੍ਰਾਨ ਰਹੇ ਸੁਖਦਈ। ਸ਼੍ਰੀ ਚੰਦ ਸਿਮਰਨ ਕਰਦਿਆਂ ਭਰਮ ਮੋਹ ਦੂਰ ਹੋ ਜਾ। ਬਾਬਾ ਜੀ ਦੀ ਜੋਤ ਅਪਰਮ, ਕਰਨਾ ਸਿੱਧ ਅਨੰਤ ਸਰੋਵਰ। ਓਮ ਸ਼੍ਰੀ ਚੰਦ ਦਇਆ ਮੂਰਤ, ਮਨ ਤਨ ਸ਼ੁੱਧ ਹੋਏ ਪੂਰਤ। ਜਪ ਇਹ ਨਾਮ ਹਰ ਵੇਲੇ, ਰਾਖ ਲੈਣਾ ਸਾਧ ਸੰਗ ਮੇਲੇ।
ਜਪ ਜਪ ਬਾਬਾ ਸ਼੍ਰੀ ਚੰਦ ਕਾ ਨਾਮ, ਉਸੇ ਮਿਲਦਾ ਅਲਖ ਪ੍ਰਭ ਧਾਮ। ਰਾਖ ਲੈਣਾ ਰੋਜ਼ ਹਰ ਪਲ, ਤੁਹਾਡਾ ਸਿਮਰਨ ਹੈ ਅਮਰ ਅਟੱਲ। ਬਾਬਾ ਸ਼੍ਰੀ ਚੰਦ ਜੀ ਅਨੁਪਮ ਕਿਰਪਾਲ, ਜਿਨ੍ਹਾਂ ਨੇ ਲਾਇਆ ਨਾਮ ਦਾ ਮਾਲ। ਰਾਖੋ ਮੈਨੂੰ ਹਰੇਕ ਵਾਰ, ਮੁੱਕ ਜਾਵੇ ਜਨਮਾਂ ਦਾ ਭਾਰ। ਸ਼੍ਰੀ ਚੰਦ ਬਚਨ ਅਗਾਧ ਗਿਆਨੀ, ਰਾਖ ਲੈਣਾ ਸਾਧ ਸੰਗ ਪਿਆਨੀ। ਜਿਸਨੇ ਨਾਮ ਤੇਰਾ ਆਖਿਆ, ਉਸਨੇ ਮੋਹ ਮਾਇਆ ਛੱਡਿਆ। ਓ ਬਾਬਾ ਜੀ ਮੇਰੀ ਰਾਖ ਕਰੋ, ਮਨ ਵਿੱਚ ਜੋਤ ਪ੍ਰਕਾਸ਼ ਭਰੋ। ਤੁਹਾਡਾ ਨਾਮ ਮੇਰਾ ਆਧਾਰ, ਤੁਹਾਡੀ ਸ਼ਰਨ ਮੇਰਾ ਸੰਸਾਰ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪੂਰਨ, ਮਨ ਚਿੰਤਤ ਸਭ ਕੰਮ ਸੂਰਨ। ਜਿਸਨੇ ਜਪਿਆ ਨਾਮ ਤੇਰਾ, ਉਹਦਾ ਦੁੱਖ ਹੋਇਆ ਹਰਾ। ਰਾਖ ਲੈਣਾ ਦਿਨ ਰਾਤ ਪ੍ਰਭੂ, ਬਾਬਾ ਜੀ ਤੁਸੀਂ ਹੋ ਸਾਥੀ ਰੂਹ। ਜਿਸਨੇ ਸਿਮਰਿਆ ਸ਼੍ਰੀ ਚੰਦ ਨਾਮ, ਉਹਦਾ ਮਨ ਹੋਇਆ ਪ੍ਰਮਾਣ। ਬਾਬਾ ਜੀ ਦੇ ਚਰਨ ਕਮਲ ਆਧਾਰ, ਸਿਮਰਨ ਕਰੇ ਉਹ ਸੁਖ ਸਾਰ। ਰਾਖ ਲੈਣਾ ਅਗਨ ਜਲ ਤੇ ਧਰਤੀ, ਬਚਾ ਲੈਣਾ ਸਦਾ ਸਾਧ ਸੰਗ ਸੁਰਤੀ। ਓਮ ਸ਼੍ਰੀ ਚੰਦ ਕਰੁਣਾ ਮੂਰਤ, ਮਨ ਵਿੱਚ ਪ੍ਰੇਮ ਭਾਵ ਪੂਰਤ। ਰਾਖ ਲੈਣਾ ਸਭ ਦੁੱਖ ਹਟਾ, ਤੁਹਾਡਾ ਨਾਮ ਸਦਾ ਰਖਤਾ। ਜਿਸ ਨੇ ਨਿਮਰਤਾ ਧਾਰ ਲਈ, ਬਾਬਾ ਜੀ ਦੀ ਕਿਰਪਾ ਪਾਈ। ਰਾਖ ਲੈਣਾ ਮੇਰੇ ਉੱਤੇ ਹਾਥ, ਤੁਹਾਡੀ ਜੋਤ ਸਦਾ ਸਾਥ। ਸ਼੍ਰੀ ਚੰਦ ਜੀ ਅਵਤਾਰ ਮਹਾਨ, ਜਿਨ੍ਹਾਂ ਨੇ ਜਪਾਇਆ ਨਾਮ ਨਿਧਾਨ। ਰਾਖ ਲੈਣਾ ਹਰੇਕ ਜੀਵ, ਤੁਹਾਡਾ ਨਾਮ ਕਰੇ ਸੁਖ ਸੀਵ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪਿਆਰੇ, ਰਾਖ ਲੈਣਾ ਹਰ ਘਰ ਸਵਾਰੇ। ਜਿਸ ਘਰ ਨਾਮ ਜਪ ਹੋ ਜਾਵੇ, ਉਥੇ ਹਰ ਆਨੰਦ ਵਸਾਵੇ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪਿਆਰੇ, ਰਾਖ ਲੈਣਾ ਹਰ ਘਰ ਸਵਾਰੇ। ਜਿਸ ਘਰ ਨਾਮ ਜਪ ਹੋ ਜਾਵੇ, ਉਥੇ ਹਰ ਆਨੰਦ ਵਸਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪੂਰਨ ਅਵਤਾਰ, ਜਿਨ੍ਹਾਂ ਨੇ ਨਾਮ ਦੀ ਜੋਤ ਜਗਾਈ, ਹਰ ਕਰੀ ਦੁਖਦਾਰ। ਜਿਸ ਘਰ ਵਿੱਚ ਨਾਮ ਜਪਿਆ ਜਾਵੇ, ਉੱਥੇ ਆਵੇ ਸੁੱਖ ਅਪਾਰ। ਬਾਬਾ ਜੀ ਰਾਖੋ ਸਦਾ ਸਦਾ, ਚਰਨ ਧੂੜ ਦੇ ਹੋਈ ਉਧਾਰ। ਓੰ ਬਾਬਾ ਸ਼੍ਰੀ ਚੰਦ ਨਾਮ ਧਾਰਾ, ਸਭ ਦੁੱਖ ਨਾਸੇ ਹੋਈ ਪਿਆਰਾ। ਜਪ ਜਾਪ ਰਾਖੈ ਸਦਾ ਸੰਗੀ, ਬਾਬਾ ਜੀ ਕਰੇ ਰੱਛਿਆ ਅੰਗੀ। ਬਾਬਾ ਸ਼੍ਰੀ ਚੰਦ ਜੀ ਦਿਆਲ, ਰਾਖ ਲਿਓ ਸਦਾ ਕਿਰਪਾਲ। ਅਗਨੀ ਪਾਣੀ ਵਿੱਚ ਰੱਖਿਆ ਹੋਈ, ਤੁਹਾਡੀ ਬਾਣੀ ਸਦਾ ਸੁਖਦਾਈ। ਜਿਸ ਨੇ ਨਾਮ ਜਪਿਆ ਬਾਬਾ ਸ਼੍ਰੀ ਚੰਦ ਕਾ, ਉਹਦੇ ਕਰਮ ਖੁੱਲੇ ਮਿਟੇ ਕਲੇਸ਼ ਕਾ। ਰਾਖ ਲੈਣਾ ਹਰ ਪਾਸੇ, ਤੁਸੀਂ ਹੋ ਸਦਾ ਸਾਥੀ ਨਿਰਵਾਸੇ।
ਬਾਬਾ ਜੀ ਦੀ ਜੋਤ ਜਗਾਓ, ਮਨ ਵਿੱਚ ਪ੍ਰੇਮ ਪ੍ਰਗਟਾਓ। ਸਿਮਰੋ ਬਾਰੰਬਾਰ ਨਾਮ, ਮਿਟੇ ਸਗਲੇ ਦੁੱਖ ਤੇ ਗ੍ਰਾਮ। ਸ਼੍ਰੀ ਚੰਦ ਨਾਮ ਜਪ ਸੁਹਾਵਾ, ਜਿਥੇ ਜਪਿਆ ਉਥੇ ਆਨੰਦ ਵਧਾਵਾ। ਬਾਬਾ ਜੀ ਦੇ ਦਰਸ਼ਨ ਮਾਤਰ ਸੇ, ਮਿਟੇ ਕਲੇਸ਼ ਮਿਟੇ ਹਰ ਦੇਹ। ਬਾਬਾ ਸ਼੍ਰੀ ਚੰਦ ਜੀ ਮੇਰੇ ਪਿਤਾ, ਰਾਖ ਲੈਣਾ ਦਾਸ ਤੇ ਕੀਤਾ। ਸਦਾ ਸੰਗੀ ਹੋ ਕੁਰਨ ਮਨਾਈ, ਮਨ ਤਨ ਪ੍ਰਾਨ ਰਹੇ ਸੁਖਦਈ। ਸ਼੍ਰੀ ਚੰਦ ਸਿਮਰਨ ਕਰਦਿਆਂ ਭਰਮ ਮੋਹ ਦੂਰ ਹੋ ਜਾ। ਬਾਬਾ ਜੀ ਦੀ ਜੋਤ ਅਪਰਮ ਕਰਨਾ ਸਿੱਧ ਅਨੰਤ ਸਰੋਵਰ। ਓਮ ਸ਼੍ਰੀ ਚੰਦ ਦਇਆ ਮੂਰਤ, ਮਨ ਤਨ ਸ਼ੁੱਧ ਹੋਏ ਪੂਰਤ। ਜਪ ਇਹ ਨਾਮ ਹਰ ਵੇਲੇ, ਰਾਖ ਲੈਣਾ ਸਾਧ ਸੰਗ ਮੇਲੇ। ਜਪ ਜਪ ਬਾਬਾ ਸ਼੍ਰੀ ਚੰਦ ਕਾ ਨਾਮ, ਉਸੇ ਮਿਲਦਾ ਅਲਖ ਪ੍ਰਭ ਧਾਮ। ਰਾਖ ਲੈਣਾ ਰੋਜ਼ ਹਰ ਪਲ, ਤੁਹਾਡਾ ਸਿਮਰਨ ਹੈ ਅਮਰ ਅਤਲ। ਬਾਬਾ ਸ਼੍ਰੀ ਚੰਦ ਜੀ ਅਨੁਪਮ ਕਿਰਪਾਲ, ਜਿਨ੍ਹਾਂ ਨੇ ਲਾਇਆ ਨਾਮ ਦਾ ਮਾਲ। ਰਾਖੋ ਮੈਨੂੰ ਹਰੇਕ ਵਾਰ, ਮੁੱਕ ਜਾਵੇ ਜਨਮਾਂ ਦਾ ਭਾਰ। ਸ਼੍ਰੀ ਚੰਦ ਬਚਨ ਅਗਾਧ ਗਿਆਨੀ, ਰਾਖ ਲੈਣਾ ਸਾਧ ਸੰਗ ਪਿਆਨੀ। ਜਿਸਨੇ ਨਾਮ ਤੇਰਾ ਆਖਿਆ, ਉਸਨੇ ਮੋਹ ਮਾਇਆ ਛੱਡਿਆ। ਓ ਬਾਬਾ ਜੀ ਮੇਰੀ ਰਾਖ ਕਰੋ, ਮਨ ਵਿੱਚ ਜੋਤ ਪ੍ਰਕਾਸ਼ ਭਰੋ। ਤੁਹਾਡਾ ਨਾਮ ਮੇਰਾ ਆਧਾਰ, ਤੁਹਾਡੀ ਸ਼ਰਨ ਮੇਰਾ ਸੰਸਾਰ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪੂਰਨ, ਮਨ ਚਿੰਤਤ ਸਭ ਕੰਮ ਸੂਰਨ। ਜਿਸਨੇ ਜਪਿਆ ਨਾਮ ਤੇਰਾ, ਉਹਦਾ ਦੁੱਖ ਹੋਇਆ ਹਰਾ। ਰਾਖ ਲੈਣਾ ਦਿਨ ਰਾਤ ਪ੍ਰਭੂ, ਬਾਬਾ ਜੀ ਤੁਸੀਂ ਹੋ ਸਾਥੀ ਰੂਹ। ਜਿਸਨੇ ਸਿਮਰਿਆ ਸ਼੍ਰੀ ਚੰਦ ਨਾਮ, ਉਹਦਾ ਮਨ ਹੋਇਆ ਪ੍ਰਮਾਣ। ਬਾਬਾ ਜੀ ਦੇ ਚਰਨ ਕਮਲ ਆਧਾਰ, ਸਿਮਰਨ ਕਰੇ ਉਹ ਸੁਖ ਸਾਰ। ਰਾਖ ਲੈਣਾ ਅਗਨ ਜਲ ਤੇ ਧਰਤੀ, ਬਚਾ ਲੈਣਾ ਸਦਾ ਸਾਧ ਸੰਗ ਸੁਰਤੀ। ਓਮ ਸ਼੍ਰੀ ਚੰਦ ਕਰੁਣਾ ਮੂਰਤ, ਮਨ ਵਿੱਚ ਪ੍ਰੇਮ ਭਾਵ ਪੂਰਤ। ਰਾਖ ਲੈਣਾ ਸਭ ਦੁੱਖ ਹਟਾ, ਤੁਹਾਡਾ ਨਾਮ ਸਦਾ ਰਖਤਾ। ਜਿਸ ਨੇ ਨਿਮਰਤਾ ਧਾਰ ਲਈ, ਬਾਬਾ ਜੀ ਦੀ ਕਿਰਪਾ ਪਾਈ। ਰਾਖ ਲੈਣਾ ਮੇਰੇ ਉੱਤੇ ਹਾਥ, ਤੁਹਾਡੀ ਜੋਤ ਸਦਾ ਸਾਥ। ਸ਼੍ਰੀ ਚੰਦ ਜੀ ਅਵਤਾਰ ਮਹਾਨ, ਜਿਨ੍ਹਾਂ ਨੇ ਜਪਾਇਆ ਨਾਮ ਨਿਧਾਨ। ਰਾਖ ਲੈਣਾ ਹਰੇਕ ਜੀਵ, ਤੁਹਾਡਾ ਨਾਮ ਕਰੇ ਸੁਖ ਸੀਵ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪਿਆਰੇ, ਰਾਖ ਲੈਣਾ ਹਰ ਘਰ ਸਵਾਰੇ। ਜਿਸ ਕਾ ਨਾਮ ਜਪ ਹੋ ਜਾਵੇ, ਉਥੇ ਹਰ ਆਨੰਦ ਵਸਾਵੇ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪਿਆਰੇ, ਰਾਖ ਲੈਣਾ ਹਰ ਘਰ ਸਵਾਰੇ। ਜਿਸ ਘਰ ਨਾਮ ਜਪ ਹੋ ਜਾਵੇ, ਉਥੇ ਹਰ ਆਨੰਦ ਵਸਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ।
ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪੂਰਨ ਅਵਤਾਰ, ਜਿਨ੍ਹਾਂ ਨੇ ਨਾਮ ਦੀ ਜੋਤ ਜਗਾਈ, ਹਰ ਕਰੀ ਦੁਖਦਾਰ। ਜਿਸ ਘਰ ਵਿੱਚ ਨਾਮ ਜਪਿਆ ਜਾਵੇ, ਉੱਥੇ ਆਵੈ ਸੁੱਖ ਅਪਾਰ। ਬਾਬਾ ਜੀ ਰਾਖੋ ਸਦਾ ਸਦਾ ਚਰਨ ਧੂੜ ਦੇ ਹੋਈ ਉਧਾਰ। ਓ ਅੰਗ ਬਾਬਾ ਸ਼੍ਰੀ ਚੰਦ ਨਾਮ ਧਾਰਾ, ਸਭ ਦੁੱਖ ਨਾਸੇ ਹੋਈ ਪਿਆਰਾ। ਜਪ ਜਾਪ ਰਾਖੈ ਸਦਾ ਸੰਗੀ, ਬਾਬਾ ਜੀ ਕਰੇ ਰੱਛਿਆ ਅੰਗੀ। ਬਾਬਾ ਸ਼੍ਰੀ ਚੰਦ ਜੀ ਦਿਆਲ, ਰਾਖ ਲਿਓ ਸਦਾ ਕਿਰਪਾਲ। ਅਗਨੀ ਪਾਣੀ ਵਿੱਚ ਰੱਖਿਆ ਹੋਈ, ਤੁਹਾਡੀ ਬਾਣੀ ਸਦਾ ਸੁਖਦਾਈ। ਜਿਸ ਨੇ ਨਾਮ ਜਪਿਆ ਬਾਬਾ ਸ਼੍ਰੀ ਚੰਦ ਕਾ, ਉਹਦੇ ਕਰਮ ਖੁੱਲੇ ਮਿਟੇ ਕਲੇਸ਼ ਕਾ। ਰਾਖ ਲੈਣਾ ਹਰ ਪਾਸੇ, ਤੁਸੀਂ ਹੋ ਸਦਾ ਸਾਥੀ ਨਿਰਵਾਸੇ। ਬਾਬਾ ਜੀ ਦੀ ਜੋਤ ਜਗਾਓ, ਮਨ ਵਿੱਚ ਪ੍ਰੇਮ ਪ੍ਰਗਟਾਓ। ਸਿਮਰੋ ਬਾਰੰਬਾਰ ਨਾਮ, ਮਿਟੇ ਸਗਲੇ ਦੁੱਖ ਤੇ ਗ੍ਰਾਮ। ਸ਼੍ਰੀ ਚੰਦ ਨਾਮ ਜਪ ਸੁਹਾਵਾ, ਜਿੱਥੇ ਜਪਿਆ ਉਥੇ ਆਨੰਦ ਵਧਾਵਾ। ਬਾਬਾ ਜੀ ਦੇ ਦਰਸ਼ਨ ਮਾਤਰ ਸੇ, ਮਿਟੇ ਕਲੇਸ਼ ਮਿਟੇ ਹਰ ਦੇ। ਬਾਬਾ ਸ਼੍ਰੀ ਚੰਦ ਜੀ ਮੇਰੇ ਪਿਤਾ, ਰਾਖ ਲੈਣਾ ਦਾਸ ਤੇ ਕੀਤਾ। ਸਦਾ ਸੰਗੀ ਹੋ ਕੁਰਨ ਮਨਾਈ, ਮਨ ਤਨ ਪ੍ਰਾਨ ਰਹੇ ਸੁਖਦਈ। ਸ਼੍ਰੀ ਚੰਦ ਸਿਮਰਨ ਕਰਦਿਆਂ ਭਰਮ ਮੋਹ ਦੂਰ ਹੋ ਜਾ। ਬਾਬਾ ਜੀ ਦੀ ਜੋਤ ਅਪਰਮ ਕਰਨਾ ਸਿੱਧ ਅਨੰਤ ਸਰੋਵਰ। ਓਮ ਸ਼੍ਰੀ ਚੰਦ ਦਇਆ ਮੂਰਤ, ਮਨ ਤਨ ਸ਼ੁੱਧ ਹੋਏ ਪੂਰਤ। ਜਪ ਇਹ ਨਾਮ ਹਰ ਵੇਲੇ, ਰਾਖ ਲੈਣਾ ਸਾਧ ਸੰਗ ਮੇਲੇ। ਜਪ ਜਪ ਬਾਬਾ ਸ਼੍ਰੀ ਚੰਦ ਕਾ ਨਾਮ, ਉਸੇ ਮਿਲਦਾ ਅਲਖ ਪ੍ਰਭ ਧਾਮ। ਰਾਖ ਲੈਣਾ ਰੋਜ਼ ਹਰ ਪਲ, ਤੁਹਾਡਾ ਸਿਮਰਨ ਹੈ ਅਮਰ ਅਤਲ। ਬਾਬਾ ਸ਼੍ਰੀ ਚੰਦ ਜੀ ਅਨੁਪਮ ਕਿਰਪਾਲ, ਜਿਨ੍ਹਾਂ ਨੇ ਲਾਇਆ ਨਾਮ ਦਾ ਮਾਲ। ਰਾਖੋ ਮੈਨੂੰ ਹਰੇਕ ਵਾਰ, ਮੁੱਕ ਜਾਵੇ ਜਨਮਾਂ ਦਾ ਭਾਰ। ਸ਼੍ਰੀ ਚੰਦ ਬਚਨ ਅਗਾਧ ਗਿਆਨੀ, ਰਾਖ ਲੈਣਾ ਸਾਧ ਸੰਗ ਪਿਆਨੀ। ਜਿਸਨੇ ਨਾਮ ਤੇਰਾ ਆਖਿਆ, ਉਸਨੇ ਮੋਹ ਮਾਇਆ ਛੱਡਿਆ। ਓ ਬਾਬਾ ਜੀ ਮੇਰੀ ਰਾਖ ਕਰੋ, ਮਨ ਵਿੱਚ ਜੋਤ ਪ੍ਰਕਾਸ਼ ਭਰੋ। ਤੁਹਾਡਾ ਨਾਮ ਮੇਰਾ ਆਧਾਰ, ਤੁਹਾਡੀ ਸ਼ਰਨ ਮੇਰਾ ਸੰਸਾਰ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪੂਰਨ, ਮਨ ਚਿੰਤਤ ਸਭ ਕੰਮ ਸੂਰਨ। ਜਿਸਨੇ ਜਪਿਆ ਨਾਮ ਤੇਰਾ, ਉਹਦਾ ਦੁੱਖ ਹੋਇਆ ਹਰਾ। ਰਾਖ ਲੈਣਾ ਦਿਨ ਰਾਤ ਪ੍ਰਭੂ, ਬਾਬਾ ਜੀ ਤੁਸੀਂ ਹੋ ਸਾਥੀ ਰੂਹ। ਜਿਸਨੇ ਸਿਮਰਿਆ ਸ਼੍ਰੀ ਚੰਦ ਨਾਮ, ਉਹਦਾ ਮਨ ਹੋਇਆ ਪ੍ਰਮਾਣ।
ਬਾਬਾ ਜੀ ਦੇ ਚਰਨ ਕਮਲ ਆਧਾਰ, ਸਿਮਰਨ ਕਰੇ ਉਹ ਸੁਖ ਸਾਰ। ਰਾਖ ਲੈਣਾ ਅਗਨ ਜਲ ਤੇ ਧਰਤੀ, ਬਚਾ ਲੈਣਾ ਸਦਾ ਸਾਧ ਸੰਗ ਸੁਰਤੀ। ਓਮ ਸ਼੍ਰੀ ਚੰਦ ਕਰੁਣਾ ਮੂਰਤ, ਮਨ ਵਿੱਚ ਪ੍ਰੇਮ ਭਾਵ ਪੂਰਤ। ਰਾਖ ਲੈਣਾ ਸਭ ਦੁੱਖ ਹਟਾ, ਤੁਹਾਡਾ ਨਾਮ ਸਦਾ ਰਖਤਾ। ਜਿਸ ਨੇ ਨਿਮਰਤਾ ਧਾਰ ਲਈ, ਬਾਬਾ ਜੀ ਦੀ ਕਿਰਪਾ ਪਾਈ। ਰਾਖ ਲੈਣਾ ਮੇਰੇ ਉੱਤੇ ਹਾਥ, ਤੁਹਾਡੀ ਜੋਤ ਸਦਾ ਸਾਥ। ਸ਼੍ਰੀ ਚੰਦ ਜੀ ਅਵਤਾਰ ਮਹਾਨ, ਜਿਨ੍ਹਾਂ ਨੇ ਜਪਾਇਆ ਨਾਮ ਨਿਧਾਨ। ਰਾਖ ਲੈਣਾ ਹਰੇਕ ਜੀਵ, ਤੁਹਾਡਾ ਨਾਮ ਕਰੇ ਸੁਖ ਸੀਵ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪਿਆਰੇ, ਰਾਖ ਲੈਣਾ ਹਰ ਘਰ ਸਵਾਰੇ। ਜਿਸ ਘਰ ਨਾਮ ਜਪ ਹੋ ਜਾਵੇ, ਉਥੇ ਹਰ ਆਨੰਦ ਵਸਾਵੇ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪਿਆਰੇ, ਰਾਖ ਲੈਣਾ ਹਰ ਘਰ ਸਵਾਰੇ। ਜਿਸ ਘਰ ਨਾਮ ਜਪ ਹੋ ਜਾਵੇ, ਉਥੇ ਹਰ ਆਨੰਦ ਵਸਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪੂਰਨ ਅਵਤਾਰ, ਜਿਨ੍ਹਾਂ ਨੇ ਨਾਮ ਦੀ ਜੋਤ ਜਗਾਈ, ਹਰ ਕਰੀ ਦੁਖਦਾਰ। ਜਿਸ ਘਰ ਵਿੱਚ ਨਾਮ ਜਪਿਆ ਜਾਵੇ, ਉੱਥੇ ਆਵੈ ਸੁਖ ਅਪਾਰ। ਬਾਬਾ ਜੀ ਰਾਖੋ ਸਦਾ ਸਦਾ ਚਰਨ ਧੂੜ ਦੇ ਹੋਈ ਉਧਾਰ। ਓੰ ਬਾਬਾ ਸ਼੍ਰੀ ਚੰਦ ਨਾਮ ਧਾਰਾ, ਸਭ ਦੁੱਖ ਨਾਸੇ ਹੋਈ ਪਿਆਰਾ। ਜਪ ਜਾਪ ਰਾਖੈ ਸਦਾ ਸੰਗੀ, ਬਾਬਾ ਜੀ ਕਰੇ ਰੱਛਿਆ ਅੰਗੀ। ਬਾਬਾ ਸ਼੍ਰੀ ਚੰਦ ਜੀ ਦਿਆਲ, ਰਾਖ ਲਿਓ ਸਦਾ ਕਿਰਪਾਲ। ਅਗਨੀ ਪਾਣੀ ਵਿੱਚ ਰੱਖਿਆ ਹੋਈ, ਤੁਹਾਡੀ ਬਾਣੀ ਸਦਾ ਸੁਖਦਾਈ। ਜਿਸ ਨੇ ਨਾਮ ਜਪਿਆ ਬਾਬਾ ਸ਼੍ਰੀ ਚੰਦ ਕਾ, ਉਹਦੇ ਕਰਮ ਖੁੱਲੇ ਮਿਟੇ ਕਲੇਸ਼ ਕਾ। ਰਾਖ ਲੈਣਾ ਹਰ ਪਾਸੇ, ਤੁਸੀਂ ਹੋ ਸਦਾ ਸਾਥੀ ਨਿਰਵਾਸੇ। ਬਾਬਾ ਜੀ ਦੀ ਜੋਤ ਜਗਾਓ, ਮਨ ਵਿੱਚ ਪ੍ਰੇਮ ਪ੍ਰਗਟਾਓ। ਸਿਮਰੋ ਬਾਰੰਬਾਰ ਨਾਮ, ਮਿਟੇ ਸਗਲੇ ਦੁੱਖ ਤੇ ਗ੍ਰਾਮ। ਸ਼੍ਰੀ ਚੰਦ ਨਾਮ ਜਪ ਸੁਹਾਵਾ, ਜਿੱਥੇ ਜਪਿਆ ਉਥੇ ਆਨੰਦ ਵਧਾਵਾ। ਬਾਬਾ ਜੀ ਦੇ ਦਰਸ਼ਨ ਮਾਤਰ ਸੇ, ਮਿਟੇ ਕਲੇਸ਼ ਮਿਟੇ ਹਰ ਦੇ। ਬਾਬਾ ਸ਼੍ਰੀ ਚੰਦ ਜੀ ਮੇਰੇ ਪਿਤਾ, ਰਾਖ ਲੈਣਾ ਦਾਸ ਤੇ ਕੀਤਾ। ਸਦਾ ਸੰਗੀ ਹੋ ਕੁਰਨ ਮਨਾਈ, ਮਨ ਤਨ ਪ੍ਰਾਨ ਰਹੇ ਸੁਖਦਈ। ਸ਼੍ਰੀ ਚੰਦ ਸਿਮਰਨ ਕਰਦਿਆਂ ਭਰਮ ਮੋਹ ਦੂਰ ਹੋ ਜਾ। ਬਾਬਾ ਜੀ ਦੀ ਜੋਤ ਅਪਰਮ, ਕਰਨਾ ਸਿੱਧ ਅਨੰਤ ਸਰੋਵਰ। ਓਮ ਸ਼੍ਰੀ ਚੰਦ ਦਇਆ ਮੂਰਤ, ਮਨ ਤਨ ਸ਼ੁੱਧ ਹੋਏ ਪੂਰਤ। ਜਪ ਇਹ ਨਾਮ ਹਰ ਵੇਲੇ, ਰਾਖ ਲੈਣਾ ਸਾਧ ਸੰਗ ਮੇਲੇ।
ਜਪ ਜਪ ਬਾਬਾ ਸ਼੍ਰੀ ਚੰਦ ਕਾ ਨਾਮ, ਉਸੇ ਮਿਲਦਾ ਅਲਖ ਪ੍ਰਭ ਧਾਮ। ਰਾਖ ਲੈਣਾ ਰੋਜ਼ ਹਰ ਪਲ, ਤੁਹਾਡਾ ਸਿਮਰਨ ਹੈ ਅਮਰ ਅਟੱਲ। ਬਾਬਾ ਸ਼੍ਰੀ ਚੰਦ ਜੀ ਅਨੁਪਮ ਕਿਰਪਾਲ, ਜਿਨ੍ਹਾਂ ਨੇ ਲਾਇਆ ਨਾਮ ਦਾ ਮਾਲ। ਰਾਖੋ ਮੈਨੂੰ ਹਰੇਕ ਵਾਰ, ਮੁੱਕ ਜਾਵੇ ਜਨਮਾਂ ਦਾ ਭਾਰ। ਸ਼੍ਰੀ ਚੰਦ ਬਚਨ ਅਗਾਧ ਗਿਆਨੀ, ਰਾਖ ਲੈਣਾ ਸਾਧ ਸੰਗ ਪਿਆਨੀ। ਜਿਸਨੇ ਨਾਮ ਤੇਰਾ ਆਖਿਆ, ਉਸਨੇ ਮੋਹ ਮਾਇਆ ਛੱਡਿਆ। ਓ ਬਾਬਾ ਜੀ ਮੇਰੀ ਰਾਖ ਕਰੋ, ਮਨ ਵਿੱਚ ਜੋਤ ਪ੍ਰਕਾਸ਼ ਭਰੋ। ਤੁਹਾਡਾ ਨਾਮ ਮੇਰਾ ਆਧਾਰ, ਤੁਹਾਡੀ ਸ਼ਰਨ ਮੇਰਾ ਸੰਸਾਰ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪੂਰਨ, ਮਨ ਚਿੰਤਤ ਸਭ ਕੰਮ ਸੂਰਨ। ਜਿਸਨੇ ਜਪਿਆ ਨਾਮ ਤੇਰਾ, ਉਹਦਾ ਦੁੱਖ ਹੋਇਆ ਹਰਾ। ਰਾਖ ਲੈਣਾ ਦਿਨ ਰਾਤ ਪ੍ਰਭੂ, ਬਾਬਾ ਜੀ ਤੁਸੀਂ ਹੋ ਸਾਥੀ ਰੂਹ। ਜਿਸਨੇ ਸਿਮਰਿਆ ਸ਼੍ਰੀ ਚੰਦ ਨਾਮ, ਉਹਦਾ ਮਨ ਹੋਇਆ ਪ੍ਰਮਾਣ। ਬਾਬਾ ਜੀ ਦੇ ਚਰਨ ਕਮਲ ਆਧਾਰ, ਸਿਮਰਨ ਕਰੇ ਉਹ ਸੁਖ ਸਾਰ। ਰਾਖ ਲੈਣਾ ਅਗਨ ਜਲ ਤੇ ਧਰਤੀ, ਬਚਾ ਲੈਣਾ ਸਦਾ ਸਾਧ ਸੰਗ ਸੁਰਤੀ। ਓਮ ਸ਼੍ਰੀ ਚੰਦ ਕਰੁਣਾ ਮੂਰਤ, ਮਨ ਵਿੱਚ ਪ੍ਰੇਮ ਭਾਵ ਪੂਰਤ। ਰਾਖ ਲੈਣਾ ਸਭ ਦੁੱਖ ਹਟਾ, ਤੁਹਾਡਾ ਨਾਮ ਸਦਾ ਰਖਤਾ। ਜਿਸ ਨੇ ਨਿਮਰਤਾ ਧਾਰ ਲਈ, ਬਾਬਾ ਜੀ ਦੀ ਕਿਰਪਾ ਪਾਈ। ਰਾਖ ਲੈਣਾ ਮੇਰੇ ਉੱਤੇ ਹਾਥ, ਤੁਹਾਡੀ ਜੋਤ ਸਦਾ ਸਾਥ। ਸ਼੍ਰੀ ਚੰਦ ਜੀ ਅਵਤਾਰ ਮਹਾਨ, ਜਿਨ੍ਹਾਂ ਨੇ ਜਪਾਇਆ ਨਾਮ ਨਿਧਾਨ। ਰਾਖ ਲੈਣਾ ਹਰੇਕ ਜੀਵ, ਤੁਹਾਡਾ ਨਾਮ ਕਰੇ ਸੁਖ ਸੀਵ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪਿਆਰੇ, ਰਾਖ ਲੈਣਾ ਹਰ ਘਰ ਸਵਾਰੇ। ਜਿਸ ਘਰ ਨਾਮ ਜਪ ਹੋ ਜਾਵੇ, ਉਥੇ ਹਰ ਆਨੰਦ ਵਸਾਵੇ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪਿਆਰੇ, ਰਾਖ ਲੈਣਾ ਹਰ ਘਰ ਸਵਾਰੇ। ਜਿਸ ਘਰ ਨਾਮ ਜਪ ਹੋ ਜਾਵੇ, ਉਥੇ ਹਰ ਆਨੰਦ ਵਸਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪੂਰਨ ਅਵਤਾਰ, ਜਿਨ੍ਹਾਂ ਨੇ ਨਾਮ ਦੀ ਜੋਤ ਜਗਾਈ, ਹਰ ਕਰੀ ਦੁਖਦਾਰ। ਜਿਸ ਘਰ ਵਿੱਚ ਨਾਮ ਜਪਿਆ ਜਾਵੇ, ਉੱਥੇ ਆਵੈ ਸੁੱਖ ਅਪਾਰ। ਬਾਬਾ ਜੀ ਰਾਖੋ ਸਦਾ ਸਦਾ, ਚਰਨ ਧੂੜ ਦੇ ਹੋਈ ਉਧਾਰ। ਓੰ ਬਾਬਾ ਸ਼੍ਰੀ ਚੰਦ ਨਾਮ ਧਾਰਾ, ਸਭ ਦੁੱਖ ਨਾਸੇ ਹੋਈ ਪਿਆਰਾ। ਜਪ ਜਾਪ ਰਾਖੈ ਸਦਾ ਸੰਗੀ, ਬਾਬਾ ਜੀ ਕਰੇ ਰੱਛਿਆ ਅੰਗੀ। ਬਾਬਾ ਸ਼੍ਰੀ ਚੰਦ ਜੀ ਦਿਆਲ, ਰਾਖ ਲਿਓ ਸਦਾ ਕਿਰਪਾਲ। ਅਗਨੀ ਪਾਣੀ ਵਿੱਚ ਰੱਖਿਆ ਹੋਈ, ਤੁਹਾਡੀ ਬਾਣੀ ਸਦਾ ਸੁਖਦਾਈ। ਜਿਸ ਨੇ ਨਾਮ ਜਪਿਆ ਬਾਬਾ ਸ਼੍ਰੀ ਚੰਦ ਕਾ, ਉਹਦੇ ਕਰਮ ਖੁੱਲੇ ਮਿਟੇ ਕਲੇਸ਼ ਕਾ। ਰਾਖ ਲੈਣਾ ਹਰ ਪਾਸੇ, ਤੁਸੀਂ ਹੋ ਸਦਾ ਸਾਥੀ ਨਿਰਵਾਸੇ।
ਬਾਬਾ ਜੀ ਦੀ ਜੋਤ ਜਗਾਓ, ਮਨ ਵਿੱਚ ਪ੍ਰੇਮ ਪ੍ਰਗਟਾਓ। ਸਿਮਰੋ ਬਾਰੰਬਾਰ ਨਾਮ, ਮਿਟੇ ਸਗਲੇ ਦੁੱਖ ਤੇ ਗ੍ਰਾਮ। ਸ਼੍ਰੀ ਚੰਦ ਨਾਮ ਜਪ ਸੁਹਾਵਾ, ਜਿਥੇ ਜਪਿਆ ਉਥੇ ਆਨੰਦ ਵਧਾਵਾ। ਬਾਬਾ ਜੀ ਦੇ ਦਰਸ਼ਨ ਮਾਤਰ ਸੇ, ਮਿਟੇ ਕਲੇਸ਼ ਮਿਟੇ ਹਰ ਦੇਹ। ਬਾਬਾ ਸ਼੍ਰੀ ਚੰਦ ਜੀ ਮੇਰੇ ਪਿਤਾ, ਰਾਖ ਲੈਣਾ ਦਾਸ ਤੇ ਕੀਤਾ। ਸਦਾ ਸੰਗੀ ਹੋ ਕੁਰਨ ਮਨਾਈ, ਮਨ ਤਨ ਪ੍ਰਾਨ ਰਹੇ ਸੁਖਦਈ। ਸ਼੍ਰੀ ਚੰਦ ਸਿਮਰਨ ਕਰਦਿਆਂ ਭਰਮ ਮੋਹ ਦੂਰ ਹੋ ਜਾ। ਬਾਬਾ ਜੀ ਦੀ ਜੋਤ ਅਪਰਮ ਕਰਨਾ ਸਿੱਧ ਅਨੰਤ ਸਰੋਵਰ। ਓਮ ਸ਼੍ਰੀ ਚੰਦ ਦਇਆ ਮੂਰਤ, ਮਨ ਤਨ ਸ਼ੁੱਧ ਹੋਏ ਪੂਰਤ। ਜਪ ਇਹ ਨਾਮ ਹਰ ਵੇਲੇ, ਰਾਖ ਲੈਣਾ ਸਾਧ ਸੰਗ ਮੇਲੇ। ਜਪ ਜਪ ਬਾਬਾ ਸ਼੍ਰੀ ਚੰਦ ਕਾ ਨਾਮ, ਉਸੇ ਮਿਲਦਾ ਅਲਖ ਪ੍ਰਭ ਧਾਮ। ਰਾਖ ਲੈਣਾ ਰੋਜ਼ ਹਰ ਪਲ, ਤੁਹਾਡਾ ਸਿਮਰਨ ਹੈ ਅਮਰ ਅਤਲ। ਬਾਬਾ ਸ਼੍ਰੀ ਚੰਦ ਜੀ ਅਨੁਪਮ ਕਿਰਪਾਲ, ਜਿਨ੍ਹਾਂ ਨੇ ਲਾਇਆ ਨਾਮ ਦਾ ਮਾਲ। ਰਾਖੋ ਮੈਨੂੰ ਹਰੇਕ ਵਾਰ, ਮੁੱਕ ਜਾਵੇ ਜਨਮਾਂ ਦਾ ਭਾਰ। ਸ਼੍ਰੀ ਚੰਦ ਬਚਨ ਅਗਾਧ ਗਿਆਨੀ, ਰਾਖ ਲੈਣਾ ਸਾਧ ਸੰਗ ਪਿਆਨੀ। ਜਿਸਨੇ ਨਾਮ ਤੇਰਾ ਆਖਿਆ, ਉਸਨੇ ਮੋਹ ਮਾਇਆ ਛੱਡਿਆ। ਓ ਬਾਬਾ ਜੀ ਮੇਰੀ ਰਾਖ ਕਰੋ, ਮਨ ਵਿੱਚ ਜੋਤ ਪ੍ਰਕਾਸ਼ ਭਰੋ। ਤੁਹਾਡਾ ਨਾਮ ਮੇਰਾ ਆਧਾਰ, ਤੁਹਾਡੀ ਸ਼ਰਨ ਮੇਰਾ ਸੰਸਾਰ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪੂਰਨ, ਮਨ ਚਿੰਤਤ ਸਭ ਕੰਮ ਸੂਰਨ। ਜਿਸਨੇ ਜਪਿਆ ਨਾਮ ਤੇਰਾ, ਉਹਦਾ ਦੁੱਖ ਹੋਇਆ ਹਰਾ। ਰਾਖ ਲੈਣਾ ਦਿਨ ਰਾਤ ਪ੍ਰਭੂ, ਬਾਬਾ ਜੀ ਤੁਸੀਂ ਹੋ ਸਾਥੀ ਰੂਹ। ਜਿਸਨੇ ਸਿਮਰਿਆ ਸ਼੍ਰੀ ਚੰਦ ਨਾਮ, ਉਹਦਾ ਮਨ ਹੋਇਆ ਪ੍ਰਮਾਣ। ਬਾਬਾ ਜੀ ਦੇ ਚਰਨ ਕਮਲ ਆਧਾਰ, ਸਿਮਰਨ ਕਰੇ ਉਹ ਸੁਖ ਸਾਰ। ਰਾਖ ਲੈਣਾ ਅਗਨ ਜਲ ਤੇ ਧਰਤੀ, ਬਚਾ ਲੈਣਾ ਸਦਾ ਸਾਧ ਸੰਗ ਸੁਰਤੀ। ਓਮ ਸ਼੍ਰੀ ਚੰਦ ਕਰੁਣਾ ਮੂਰਤ, ਮਨ ਵਿੱਚ ਪ੍ਰੇਮ ਭਾਵ ਪੂਰਤ। ਰਾਖ ਲੈਣਾ ਸਭ ਦੁੱਖ ਹਟਾ, ਤੁਹਾਡਾ ਨਾਮ ਸਦਾ ਰਖਤਾ। ਜਿਸ ਨੇ ਨਿਮਰਤਾ ਧਾਰ ਲਈ, ਬਾਬਾ ਜੀ ਦੀ ਕਿਰਪਾ ਪਾਈ। ਰਾਖ ਲੈਣਾ ਮੇਰੇ ਉੱਤੇ ਹਾਥ, ਤੁਹਾਡੀ ਜੋਤ ਸਦਾ ਸਾਥ। ਸ਼੍ਰੀ ਚੰਦ ਜੀ ਅਵਤਾਰ ਮਹਾਨ, ਜਿਨ੍ਹਾਂ ਨੇ ਜਪਾਇਆ ਨਾਮ ਨਿਧਾਨ। ਰਾਖ ਲੈਣਾ ਹਰੇਕ ਜੀਵ, ਤੁਹਾਡਾ ਨਾਮ ਕਰੇ ਸੁਖ ਸੀਵ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪਿਆਰੇ, ਰਾਖ ਲੈਣਾ ਹਰ ਘਰ ਸਵਾਰੇ। ਜਿਸ ਘਰ ਨਾਮ ਜਪ ਹੋ ਜਾਵੇ, ਉਥੇ ਹਰ ਆਨੰਦ ਵਸਾਵੇ। ਬਾਬਾ ਸ਼੍ਰੀ ਚੰਦ ਜੀ ਸਤਿਗੁਰ ਪਿਆਰੇ, ਰਾਖ ਲੈਣਾ ਹਰ ਘਰ ਸਵਾਰੇ। ਜਿਸ ਘਰ ਨਾਮ ਜਪ ਹੋ ਜਾਵੇ, ਉਥੇ ਹਰ ਆਨੰਦ ਵਸਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ।